ਲਓ ਜੀ, ਸਾਈਂ ਸਰਵੰਗ ਸਾਹਿਬ ਆਏ ਸੀਗੇ ਸਵੇਰੇ। ਸਾਨੂੰ ਫੋਨ ਆਇਆ ਮੁੰਡਿਆਂ ਦਾ, ਜੋਗੀ ਭਾਈ ਦਾ, ਇੱਥੇ ਸੇਵਾ ਕਰਨ ਦੇ। ਦੇਖੋ ਜੀ, ਮੰਦਰ 'ਚ ਕਿੱਦਾਂ ਖਲਾਰਾ ਪਾ ਕੇ ਗਏ ਆ, ਸ਼ਰਾਰਤਬਾਜ਼ੀ ਕੀਤੀ ਗਈ ਆ ਮੰਦਰ ਦੇ। ਸਾਡੀ ਆਸਥਾ ਨਾਲ ਜਿਹਨਾਂ ਨੂੰ ਆਪਾਂ ਪੂਜਦੇ। ਦੇਖੋ ਜੀ, ਫੋਟੋਆਂ ਕਿੱਦਾਂ ਖਿਲਾਰੀਆਂ ਗਈਆਂ। ਬਾਬਾ ਮੰਗਲਨਾਥ ਜੀ ਦੀ ਫੋਟੋ, ਭੋਲਾਨਾਥ ਜੀ ਦੀ ਹਾਰ ਆ, ਚਮਟੇ, ਤਰਸ਼ੂਲ ਸਭ ਕੁਝ ਕੱਢ ਕੇ ਬਾਹਰ ਸਿੱਟ ਦਿੱਤਾ ਗਿਆ।
ਫਿਰ ਸਪੀਡ ਕਰਨੀ ਜ਼ਰੂਰੀ ਹੈ। ਅਸੀਂ ਰੱਖਣੀ ਆਪਣੇ ਕੋਲ ਵੀਡੀਓ।
ਦੀਵੇ ਕਿੱਦਾਂ ਤੋੜੇ ਗਏ, ਸਭ ਕੁਛ ਇੱਥੇ। ਦੀ ਬਾਲਟੀ ਦਾ ਖਲਾਰਾ ਕਿੱਦਾਂ ਪਾਤਾ ਯਾਰ।
ਉਧਰੋਂ ਬਾਰੇ ਦੇ ਦੇ ਮੈਂ ਲੱਗਾ ਤਾਂ ਉਧਰੋਂ ਆ ਸਾਰਾ ਕੁਝ ਬਣਾ ਤੇ ਸਾਈਂ ਸਰਵਾਂਗ ਸਾਹਿਬ ਦਾ ਨਾਮ ਖਿੱਚ ਲੈਣਾ, ਉਹਦੀ ਕੋਈ ਵੀਡੀਓ ਗਲਤ ਹੁੰਦੀ ਹੈ। ਸਾਈਂ ਸਰਵਾਂਗ ਸਾਹਿਬ ਦਾ ਨਾਮ ਖਿੱਚ
ਬਹੁਤ ਖਲਾਰਾ ਬਾਹਰ ਸੁੱਟਤਾ ਗਿਆ ਸ਼ਨੀ ਮੰਦਰ।
ਨਹੀਂ ਬਣਾਉਣੀ ਉਹਨੇ ਆਪਣੇ ਘਰ ਫੋਨ ਕਰ ਦਿੱਤਾ, ਮੈਂ ਤਰੀਕਾ ਨਾਲ ਗੱਲ ਕਰਾ ਦਿੰਦਾ ਜੀ। ਉਹ ਜਲਦੀ ਜਾਓ ਪਰ ਇਸ ਕਾਲ ਦੀ ਰਿਕਾਰਡਿੰਗ ਕਰ ਲੈਣੀ ਥੋੜੇ। ਤੁਹਾਡੇ ਘਰ ਦਾ ਨੰਬਰ ਤਾਂ ਹੋਈ ਤੁਹਾਡੇ ਕੋਲ? ਹਾਂ, ਉੱਥੇ ਕਰਦੇ ਪੁੱਤ, ਇੱਧਰ ਆਓ, ਵੀਡੀਓ ਬਣ ਗਈ। ਸਰਵਾਂਗ ਸਾਹਿਬ ਤੋਂ ਬਾਹਰੋਂ ਮੁੜ ਕੇ ਆਇਆ ਕਰਕੇ ਮੈਂ ਬਣਾਉਣਾ ਵੀਡੀਓ ਇੱਕ, ਜਿਹੜੇ ਲੋਕ ਚੌਂਤੀ ਜੀ ਵੀਡੀਓ ਬਣ ਰਹੀ।
ਮੈਂ ਬਣਾਉਣਾ ਵੀਡੀਓ ਛੱਡੋ ਪਰੇ।
ਜੈ ਸ਼੍ਰੀ ਰਾਮ ਦੋਸਤੋ, ਆਹ ਸਰਵਾਂਗ ਸਾਹਿਬ ਮੰਦਰ ਦਰਬਾਰ ਪਿੰਡ ਬਜਵਾੜਾ, ਜਿਹਦੇ ਬਾਰੇ ਤੁਹਾਨੂੰ ਪਤਾ ਹੀ ਹੈ ਕਿ ਵਿਵਾਦ ਚੱਲ ਰਿਹਾ ਆ। ਸ਼ਰਾਰਤੀ ਤੱਤਵਾਂ ਵੱਲੋਂ।
ਅੱਜ ਅਸੀਂ ਮੰਦਰ ਦੇ ਵਿੱਚ ਸਾਡੇ ਡੇਰੇ ਦੇ ਸੇਵਾਦਾਰ ਆਉਂਦੇ ਨੇ ਰੋਜ਼ਾਨਾ ਦੀ ਤਰ੍ਹਾਂ ਸੇਵਾ ਕਰਨ ਵਾਸਤੇ ਸਵੇਰੇ ਮੰਦਰ। ਅੱਜ ਸਵੇਰੇ ਜਿਹੜੇ ਮੰਦਰ ਆਏ ਨੇ ਤਾਂ ਮੰਦਰ ਦੇ ਵਿੱਚ ਬਾਬਾ ਸਰਵੰਗ ਸਾਹਿਬ ਜੀ ਦਾ ਬਾਹਰ ਧਾਰਮਿਕ ਸਥਾਨ ਆ, ਜਿਹੜਾ ਗੁਰੂ ਗ੍ਰੰਥ ਤੋਂ ਆਇਆ ਉਹ ਕਹਿੰਦੇ ਔਰ ਭੋਲੇ ਬਾਬਾ ਦੇ ਫੋਟੋਆਂ।
ਸ਼ੀਸ਼ਾ ਦੂਸਰੀ ਸਾਈਡ ਤੋਂ ਤੋੜ ਦਿੱਤਾ ਗਿਆ ਅੰਦਰੋਂ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਨਿਤਿਨ ਸ਼ਰਮਾ ਜੀ, ਮੈਂ ਬਜਵਾੜੇ ਦਾ ਜੀ।
ਕਿੱਥੇ ਦੇ ਰਹਿਣ ਵਾਲੇ ਜੀ? ਅੱਜ ਇਹ ਕੀ ਜਗ੍ਹਾ ਦਾ ਕੀ ਨਾਮ ਹੈ ਜੀ ਇਹ?
ਇਹ ਡੇ- ਡੇਰਾ ਸਾਈ ਸਰਵੰਗ ਸਾਹਿਬ ਜੀ, ਇਹ ਸਨਾਤਨ ਧਰਮ ਦਾ ਸਥਾਨ ਹੈਗਾ ਸਾਰਾ। ਸ਼ਿਵ ਮੰਦਰ ਹੈ ਇਹਦੇ ਵਿੱਚ, ਸ਼ਨੀ ਮੰਦਰ ਆ ਤੇ ਤਪੋ ਭੂਮੀ ਹੈਗੀ ਇਹ।
ਤੇ ਠੀਕ ਹੈ ਜੀ। ਤੇ ਇੱਕ ਇੱਕ ਪ੍ਰਾਚੀਨ ਮੰਦਿਰ ਹੈ ਜੀ?
ਮੇਰੇ ਖਿਆਲ 'ਚ ਜਿੱਥੇ ਤੱਕ ਮੈਂ ਛੱਬੀ ਸਾਲ ਤੋਂ ਸੇਵਾ ਕਰ ਰਿਹਾ ਜੀ, ਇਹ ਉੱਨੀ ਸੌ ਤੇਈ ਤੋਂ ਪੁਰਾਣਾ ਲਿਖਿਆ ਡੇਰਾ ਹੈ ਸਾਰਾ, ਮੇਰੇ ਸਾਹਮਣੇ ਹੀ ਸਭ ਕੁਝ ਸ- ਜਨਤਾ ਦੇ ਸਹਿਯੋਗ ਨਾਲ ਬਣਿਆ ਹੈਗਾ।
ਜੀ। ਠੀਕ ਹੈ ਜੀ।
ਹਾਂਜੀ।
ਤੇ ਇਹ ਅੱਜ ਕੀ ਹੋਇਆ ਸਵੇਰੇ ਜੀ, ਕੀ ਘਟਨਾ ਵਾਪਰੀ ਹੈ ਜੀ?
ਅੱਜ ਸਵੇਰੇ ਸਾਡੇ ਇੱਕ ਸੇਵਾਦਾਰ ਆ ਜੀ ਜੋਗਰਾਜ ਜੀ, ਕਾਫੀ ਮਤਲਬ ਸਮੇਂ ਤੋਂ ਲੰਬੇ ਅਰਸੇ ਤੋਂ ਇੱਥੇ ਸੇਵਾ ਕਰਨ ਆਉਂਦੇ, ਸਵੇਰੇ ਸਫਾਈ ਧੂਪ ਬੱਤੀ ਉਹ ਕਰਦੇ ਨੇ।
ਜੀ।
ਤੇ ਉਹ ਵਿਚਾਰੇ ਸਵੇਰੇ ਆਏ ਤਾਂ ਉਹਨਾਂ ਨੇ ਆ ਕੇ ਦੇਖਿਆ ਮੰਦਿਰ ਦੇ ਵਿੱਚ ਮੂਰਤੀਆਂ ਦੀ, ਧਾਰਮਿਕ ਸਥਾਨਾਂ ਦੀ ਸਾਡੀ ਬੇਅਦਬੀ ਕੀਤੀ ਹੋਈ ਆ।
ਹੂੰ
ਤੇ ਉਹਨਾਂ ਨੇ ਸਾਨੂੰ ਇਨਫੋਰਮ ਕੀਤਾ ਤਾਂ ਅਸੀਂ ਸਾਰੇ ਇਕੱਠੇ ਹੋ ਕੇ ਮੁੰਡੇ ਜੋ ਸੇਵਾਦਾਰ ਸੀ ਆਏ ਆ।
ਹੂੰ
ਸਰਪੰਚ ਉਹਨਾਂ ਨੂੰ ਫੋਨ ਕਰਵਾਇਆ, ਲੰਬੜਦਾਰ ਨੂੰ ਕਹਿ ਕੇ, ਉਹ ਕਹਿੰਦਾ ਫੋਨ ਨਹੀਂ ਚੱਕਦੇ।
ਹੂੰ
ਬਾਕੀ ਕੁਛ ਮੈਂਬਰ ਪੰਚਾਇਤ ਸੀ ਸਾਡੇ, ਵਿਜੇ ਭਾਜੀ, ਕਰਮਜੀਤ ਭਾਜੀ, ਬਲਵੀਰ ਭਾਜੀ, ਹੁਣੀ ਸਾਰੇ ਇੱਥੇ ਪਹੁੰਚੇ ਨੇ ਤੇ ਸਾਰੇ ਜਾਣੇ ਆਏ ਨੇ।
ਹੂੰ
ਰੇਖਾ ਸਾਡੇ ਵਾਰਡ ਦੀ ਪੈਂਚ ਹੈਗੇ ਆ ਅੱਠ ਨੰਬਰ ਵਾਰਡ ਦੇ, ਉਹ ਵੀ ਪਹੁੰਚੇ ਨੇ ਆਪਣੀ ਫੈਮਲੀਆਂ ਨਾਲ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ ਜੀ?
ਸਾਨੂੰ ਨੀਅਰ ਅਬਾਊਟ ਸਵੇਰੇ ਕੋਈ ਲਗਭਗ ਪੰਜ ਕੁ ਵਜੇ ਦੇ ਕਰੀਬ, ਮਤਲਬ ਚਾਰ ਚਾਲੀ ਪੰਜ ਵਜੇ ਦੇ ਕਰੀਬ ਫੋਨ ਆਇਆ ਹੋਣਾ ਸਾਨੂੰ ਕਿ ਤੁਸੀਂ ਡੇਰੇ ਪਹੁੰਚੋ।
ਅੱਛਾ ਜੀ।
ਉਸ ਦਰਮਿਆਨ ਅਸੀਂ ਸਾਰੇ ਇਕੱਠੇ ਹੋਏ ਤਾਂ ਅਸੀਂ ਦਰਬਾਰ ਪਹੁੰਚੇ ਇੱਥੇ ਜੀ।
ਤੇ ਕੀ ਹਾਲਾਤ ਸੀ, ਕੀ ਦ੍ਰਿਸ਼ ਸੀ ਇੱਥੇ ਜਦੋਂ ਆ ਕੇ ਦੇਖਿਆ?
ਹਾਲਾਤ ਇਹ ਸੀ ਜੀ ਕਿ ਮਤਲਬ ਇੱਕ ਬੇਅਦਬੀ ਹੋਈ ਸੀ ਦਰਬਾਰ ਦੀ, ਇੱਕ ਸ਼- ਇੱਕ ਹਥੌੜੀ ਤੇ ਇੱਕ ਜਿਹੜਾ ਤੇਸੀ ਜਿਹੜੀ ਆ ਸ਼ਿਵਲਿੰਗ ਦੇ ਕੋਲ ਪਈ ਸੀ, ਔਰ ਜਿਹੜਾ ਭੋਲੇਨਾਥ ਦਾ ਤਰਸ਼ੂਲ ਆ ਧੂਣੇ ਤੇ ਤਪ ਆਪਣਾ ਪੰਚਾਇਤੀ ਧੂਣਾ ਜਿਹਨੂੰ ਕਹਿ ਦਿੰਦੇ ਆ, ਉਹ ਸਾਰਾ ਸਮਾਨ, ਮਹਾਰਾਜ ਦੇ ਬਾਬਾ ਭੈਰੋਂ ਦੀ ਪਗੜੀ ਔਰ ਹਨੂਮਾਨ ਜੀ ਦੇ ਵਸਤਰ ਵਗੈਰਾ ਸਭ ਲਾਹ ਕੇ ਰੱਖੇ ਗਏ ਸੀਗੇ।
ਬੇਅਦਬੀ ਹੋਈ ਸੀ ਜਾਂ ਕਿਸ?
ਸ਼ਨੀ ਮੰਦਿਰ ਦੇ ਵਿੱਚ ਸ਼ਨੀ ਦੇਵ ਮਹਾਰਾਜ ਦੇ ਕੱਪੜੇ ਕੁਪੜੇ ਜੋ ਵੀ ਲਾਹ ਕੇ ਖਿਲਾਰ ਦਿੱਤੇ ਗਏ। ਬਾਬਾ ਸਰਵੰਗ ਸਾਹਿਬ ਜਿਨ੍ਹਾਂ ਦਾ ਮੇਨ ਸਥਾਨ ਆ, ਉਹਨਾਂ ਦੇ ਪਰਨੇ ਵਗੈਰਾ, ਕੱਪੜੇ, ਡਸਟਬਿਨ ਜਿਹੜੇ ਅੰਦਰ ਹੁੰਦੇ ਆ ਮੰਦਿਰ ਦੇ ਫੁੱਲ ਵਗੈਰਾ ਰੱਖਣ ਨੂੰ, ਉਹ ਸਾਰਾ ਸਮਾਨ ਖਿਲਾਰਿਆ ਪਿਆ ਸੀ, ਜਿਹਦੀ ਵੀਡੀਓ ਸਾਡੇ ਕੋਲ ਹੈਗੀ ਹੈ ਜੀ।
ਤੇ ਅ, ਪੁਲਿਸ ਨੂੰ ਇਤਲਾਹ ਕਰ ਦਿੱਤੀ ਜੀ?
ਪੁਲਿਸ ਨੂੰ ਇਤਲਾਹ ਕਰ ਦਿੱਤੀ ਹੈਗੀ, ਉਹ ਬਿਆਨ ਸਾਡੇ ਲੈ ਗਏ ਨੇ। ਉਹਨਾਂ ਨੇ ਕੋਈ ਗਵਰਨਰ ਸਾਹਿਬ ਆਣ ਕਰਕੇ ਥੋੜ੍ਹਾ ਜਿਹਾ ਦੱਸਿਆ ਕਿ ਕੁਛ ਥੋੜ੍ਹੀ ਪ੍ਰੋਬਲਮ ਹੈਗੀ ਟਾਈਮ ਦੀ, ਉਹ ਬਾਰਾਂ ਵਜੇ ਤੋਂ ਬਾਅਦ ਆਉਂਦਾ ਸਾਨੂੰ ਕਿਹਾ ਹੈਗਾ।
ਠੀਕ ਹੈ ਜੀ। ਤੇ ਅ, ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹ ਮੰਗ ਅੱਜ ਕਰਦੇ ਆ ਜੀ, ਇੱਕ ਸਾਡੇ ਨਾ ਮਤਲਬ ਪਿੰਡ ਨਾਲ ਦੇ ਪਿੰਡ ਦੇ ਹੈਗੇ ਲਖਵਿੰਦਰ ਸਿੰਘ ਹੁਣੀ, ਤੇ
ਇਹ ਇਹ ਜਿਹੜੀ ਘਟਨਾ ਹੋਈ ਹੈ ਤੇ ਕ- ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸਾਨੂੰ ਮਤਲਬ ਇਹ ਪ੍ਰਸ਼ਾਸਨ ਤੋਂ ਮੰਗ ਆ ਜੀ, ਸਾਡਾ ਡੇਰਾ ਇਸ ਵੇਲੇ ਸੁਰੱਖਿਅਤ ਨਹੀਂ ਹੈਗਾ, ਝੂਠੇ ਸੱਚੇ ਇਲਜ਼ਾਮ ਲਗਾਏ ਜਾ ਰਹੇ ਨੇ। ਕੁਛ ਵਿੱਚ ਲੋਕ ਇੱਥੇ ਦੇ ਵੀ ਇਨਵੋਲਵ ਹੈਗੇ ਨੇ, ਆਪਣੀ ਪਰਸਨਲ ਕਰ ਰੰਜਿਸ਼ ਕਰਕੇ ਸਾਡੇ ਡੇਰੇ ਨੂੰ ਬਦਨਾਮ ਕਰਦੇ ਨੇ।
ਤੁਹਾਨੂੰ ਕੀ ਸ਼ੱਕ ਕੀ ਲੱਗਦਾ ਹੈ ਕਿ ਕਿਸ ਦਾ ਕੰਮ ਹੋ ਸਕਦਾ ਹੈ?
ਇਹ ਅਨਿਲ ਨੰਦੂ ਬਾਲੀ ਔਰ ਲਖਵਿੰਦਰ ਸਿੰਘ ਸ਼ੰਭੂ ਦਾ ਕੰਮ ਹੈਗਾ ਜੀ, ਔਰ ਸਾਡੇ ਪਿੰਡ ਦੇ ਵਿੱਚ ਕੁਝ ਮੈਂਬਰਸ ਵੀ ਹੈਗੇ ਆ, ਕੁਝ ਹੋਰ ਵੀ ਜਿਹੜੇ ਉਹਨਾਂ ਨੂੰ ਸਪੋਰਟ ਕਰ ਰਹੇ ਨੇ।
ਹੂੰ। ਇਹ ਕੌਣ ਹੈਗੇ ਜਿਹਨਾਂ ਦਾ ਤੁਸੀਂ ਨਾਮ ਲੈ ਰਹੇ ਹੋ?
ਇਹ ਲਖਵਿੰਦਰ ਸਿੰਘ ਸ਼ੰਭੂ ਨਾਲ ਦੇ ਪਿੰਡ ਪੁਰਾਣੀ ਬਸੀ ਪੁਰਾਣੀ ਦਾ ਐਨ ਆਰ ਆਈ ਆ, ਜਿਹਨੂੰ ਸਾਡੇ ਪਿੰਡ ਦੇ ਲੋਕਾਂ ਨੇ।
ਅੱਛਾ ਜੀ। ਤੇ ਦੂ- ਦੂਜੇ ਜਿਨ੍ਹਾਂ ਦਾ ਨਾਮ ਲਿਆ ਤੁਸੀਂ?
ਉਹ ਅਨਿਲ ਨੰਦੂ ਬਾਲੀ ਸਹੁਰਿਆਂ ਦੇ ਘਰ ਬੈਂਕ ਕਲੋਨੀ ਰਹਿੰਦਾ, ਉਹਦਾ ਆਪਣਾ ਇੱਥੇ ਘਰ ਕੋਈ ਵੀ ਹੈ ਨਹੀਂ ਆ।
ਦੋਨੋਂ ਵਿਅਕਤੀ ਇਸ ਪਿੰਡ ਦੇ ਨਹੀਂ ਹੈਗੇ?
ਦੋ ਵਿਅਕਤੀ ਪਿੰਡ ਦੇ ਨਹੀਂ ਹੈਗੇ।
ਠੀਕ ਹੈ, ਤੇ ਸਰਪੰਚ ਸਾਹਿਬ ਨੂੰ ਤੁਸੀਂ ਇਹਦੇ ਬਾਰੇ ਇਤਲਾਹ ਕਰਤੀ ਸੀ?
ਹਾਂਜੀ, ਕਰ ਦਿੱਤੀ। ਪੰਚਾਇਤ ਮੈਂਬਰ ਇੱਥੇ ਖੜੇ ਆ ਹੁਣ ਵੀ ਆ। ਮੇਰੇ ਖਿਆਲ ਜਿਹੜੇ ਸਾਡੇ ਸਾਬਕਾ ਅ, ਕਰਮਜੀਤ ਭਾਜੀ ਹੈਗੇ ਆ, ਪਹਿਲੇ ਸਾਬਕਾ ਵੀ ਪੰਚ ਸੀ, ਹੁਣ ਵੀ ਮੌਜੂਦਾ ਪੰਚ ਆ। ਬਲਵੀਰ ਭਾਜੀ, ਵਿਜੇ ਪੰਚ ਹੈਗੇ ਜੀ।
ਸਰਪੰਚ ਸਾਹਿਬ ਆ ਗਏ ਸੀ ਮੌਕੇ ਤੇ?
ਸਰਪੰਚ ਸਾਹਿਬ ਨਹੀਂ ਆਏ ਜੀ।
ਠੀਕ ਹੈ ਜੀ, ਤੇ ਪੁਲਿਸ ਮੌਕੇ ਤੇ ਪਹੁੰਚ ਗਈ ਸੀ?
ਪੁਲਿਸ ਮੌਕੇ ਤੇ ਪਹੁੰਚ ਗਈ ਜੀ।
ਠੀਕ ਹੈ ਜੀ। ਕੀ ਮੰਗ ਅਪੀਲ ਕੀ ਕਰਦੇ ਆ ਇਸ ਬਾਰੇ?
ਅਪੀਲ ਕਰਦੇ ਜੀ ਇਨਸਾਫ ਹੋਵੇ। ਧਾਰਮਿਕ ਸਥਾਨ ਨੂੰ ਬਦਨਾਮ ਕਰ ਰਹੇ ਨੇ, ਫੇਕ ਆਈਡੀਆਂ ਬਣਾ ਕੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਕੱਢਦੇ ਨੇ ਸੇਵਾਦਾਰ ਇੱਥੇ।
ਲੱਗਦਾ ਇਸ ਘਟਨਾ ਦੀ ਜਾਂਚ ਹੋਣੀ ਚਾਹੀਦੀ ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ।
ਹਾਂਜੀ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ।
ਇਹ ਲਾਈਨ ਤੁਸੀਂ ਬੋਲਦੇ ਹੋ।
ਹਾਂਜੀ ਹਾਂਜੀ ਜਿਹੜੇ ਦੋਸ਼ੀ ਆ ਜੀ, ਮਤਲਬ ਮੈਂ ਮਤਲਬ ਨੜਿਨਵੇਂ ਪਰਸੈਂਟ ਕਹਿੰਦਾ ਅਨਿਲ ਨੰਦੂ ਬਾਲੀ, ਸਾਡੇ ਪਿੰਡ ਦੇ ਵਿੱਚ ਇਹਦੀ ਇਨਕੁਆਇਰੀ ਕਰ ਲਈ ਜਾਵੇ, ਔਰ ਲਖਵਿੰਦਰ ਸਿੰਘ ਸ਼ੰਭੂ ਇਹ ਜਿਹੜਾ ਬਾਹਰੋਂ ਪੈਸੇ ਦੇ ਕੇ ਸਾਰਾ ਕੰਮ ਕਰਵਾ ਰਿਹਾ, ਇਹਨਾਂ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਆ। ਔਰ ਕੁੱਤੇ ਦਾ ਦੇਖੋ, ਅ- ਅ- ਕੁੱਤਾ ਆ ਸਾਡਾ ਰੈਪ ਡੇਰੇ ਦਾ ਆ, ਪਿਛਲੇ ਮਹੀਨੇ ਇਹਦੇ ਇਹਦੇ ਡਾਟ ਮਾਰਿਆ ਕਿਸੇ ਨੇ। ਅਸੀਂ ਸੇਵਾ ਕਰਦੇ ਤੇ ਇਹਦਾ ਇਲਾਜ ਮੈਂ ਕੀਤਾ, ਸਾਡੇ ਪੱਟੀਆਂ ਪੁੱਟੀਆਂ ਕਰਵਾ ਰਿਹਾ ਇਹਦੇ ਮੈਂ, ਠੀਕ ਹੈ ਜੀ।
ਹੂੰ ਹੂੰ ਹੂੰ। ਕੋਈ ਵੀ ਮਤਲਬ ਲੱਗਦਾ ਕਿ ਅ, ਇੱਥੇ
ਪੇੜ ਵੱਢੇ ਜਾ ਰਹੇ ਰਾਤ ਨੂੰ, ਸਮਾਨ ਤੋੜੇ ਜਾ ਰਹੇ, ਟੂਟੀਆਂ ਤੋੜ ਜਾਂਦੇ, ਕੁਝ ਕਰ ਲੈਂਦੇ ਆ, ਸਭ ਕਰਦੇ ਹੈਗੇ ਆ। ਬਾਕੀ ਆ ਖੜੇ ਹੈਗੇ ਆ ਸਾਡੇ।
ਤੇ ਸੀਸੀਟੀਵੀ ਲੱਗੇ ਜੀ ਇੱਥੇ?
ਹਾਂਜੀ, ਸੀਸੀਟੀਵੀ ਲੱਗੇ ਸੀ। ਅੱਜ ਤੋਂ ਕੋਈ ਛੇ ਮਹੀਨੇ ਪਹਿਲਾਂ ਇੱਕ ਸਾਧੂ ਜਿਹੜਾ ਸੀਗਾ ਆਪਣੇ ਆਪ ਨੂੰ ਬਣ ਕੇ ਆਇਆ, ਇਹਨਾਂ ਬੰਦਿਆਂ ਨੇ ਭੇਜਿਆ ਸੀ। ਉਸ ਬੰਦੇ ਨੇ ਆ ਕੇ ਸਾਡੇ ਨਾਲ ਰਾਤ ਨੂੰ ਡੇਰੇ ਦੇ ਸੇਵਾਦਾਰਾਂ ਨਾਲ ਕੁੱਟਮਾਰ ਕੀਤੀ, ਉਹਦੀ ਐਮ ਐਲ ਆਰ ਵੀ ਕਟਾਈ ਗਈ। ਉਹਦੇ ਬਾਰੇ ਉਹਦੇ ਬਾਰੇ ਅਸੀਂ ਜਿਹੜਾ ਉਦੋਂ ਡੀ ਵੀ ਆਰ ਵੀ ਚੋਰੀ ਕੀਤਾ ਇਹਨਾਂ ਨੇ ਕਿ ਤਾਂ ਕਿ ਡੀ ਵੀ ਆਰ ਦੇ ਵਿੱਚ ਸਾਰਾ ਕੁਝ ਆ ਗਿਆ ਹੋਣਾ।
ਹੂੰ।
ਅਸੀਂ ਉਹਦੀ ਇਤਲਾਹ ਜਿਹੜੀ ਹੈਗੀ ਪੁਲਿਸ ਨੂੰ ਦਿੱਤੀ, ਉਹਦੀ ਕਾਪੀ ਸਾਡੇ ਕੋਲ ਹੈਗੀ ਆ।
ਤੇ ਉਹਦੀ ਹੁਣ ਜਿਹੜੀ ਇਹ ਡੀਵੀਆਰ ਹੁਣ ਉਸ ਤੋਂ ਬਾਅਦ ਲਵਾਇਆ ਗਿਆ ਜਾਂ ਕੀ ਗੱਲ?
ਡੀ ਵੀ ਆਰ ਨਹੀਂ ਲਗਵਾਇਆ ਗਿਆ ਜੀ ਕੋਈ ਵੀ, ਕੁਝ ਮਤਲਬ ਪਿੰਡ ਚੱਲ ਹੀ ਨਹੀਂ ਰਿਹਾ ਸਿਸਟਮ ਡੇਰੇ ਦਾ। ਜਿਹੜਾ ਕੋਈ ਸੇਵਾਦਾਰ ਜਾਂਦਾ ਉਹ ਹਟ ਜਾਂਦਾ, ਕੋਈ ਰਿਸਪੌਂਸਿਬਿਲਟੀ ਤਿਆਰ ਕਰਨ ਨਹੀਂ ਆ। ਮੈਂ ਹੀ ਇੱਕ ਲੱਗਾ ਹੈਗਾ ਨਾਲ ਸਾਰੇ ਸਾਥ ਆ, ਜਾਂ ਨਾ ਨੌਜਵਾਨ ਮੁੰਡੇ ਜਿਹੜੇ ਆਉਂਦੇ ਉਹਨਾਂ ਦੇ ਘਰਦਿਆਂ ਲਈ ਫੇਕ ਆਈਡੀਆਂ ਬਣਾ ਕੇ ਭੁੱਖ ਨਾਥ ਨਾਥ ਸੰਪਰਦਾ ਨੂੰ ਵੀ ਬਦਨਾਮ ਕੀਤਾ ਜਾਂਦਾ, ਨਾਮ ਦੀ ਆਈਡੀ ਨਾਲ ਧਮਕੀਆਂ ਦਿੱਤੀਆਂ ਜਾ ਰਹੀਆਂ।
ਹੂੰ। ਹਾਂਜੀ ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਸਾਹਿਲ ਹੈ ਜੀ ਨਾਮ ਮੇਰਾ, ਮੈਂ ਬਜਵਾੜੇ ਤੋਂ ਹਾਂ।
ਕਿੱਥੇ? ਬਜਵਾੜੇ ਤੋਂ ਸਾਹਿਲ ਜੀ, ਇਹ ਕੀ ਮਸਲਾ ਹੋ ਗਿਆ ਜੀ ਅੱਜ ਸਵੇਰੇ ਸਵੇਰੇ?
ਮਸਲਾ ਕੁਛ ਨਹੀਂ ਭਾਜੀ, ਆਪਾਂ ਸਵੇਰੇ ਮੈਨੂੰ ਸਾਢੇ ਕੁ ਛੇ ਵਜੇ ਫੋਨ ਆਇਆ ਸੀ ਇਹ ਪੰਚਾਇਤ ਮੈਂਬਰ ਦਾ ਕਿ ਮਤਲਬ ਸਰਬੰਗ ਸਾਹਿਬ ਮੈਨੂੰ ਫੋਨ ਆਇਆ ਸੀ, ਨਿਤਿਨ ਭਾਈ ਦਾ ਸ਼ਾਇਦ ਉਹਨਾਂ ਨੂੰ ਫੋਨ ਗਿਆ ਸੀਗਾ ਕਿ ਇੱਥੇ ਕੋਈ ਫੋਟੋਆਂ ਦੇ ਨਾਲ ਛੇੜਖਾਨੀ ਸ- ਤੋੜ ਭੰਨ ਕੀਤੀ ਹੋਈ ਆ ਇੱਥੇ।
ਜੀ। ਅੱਛਾ ਜੀ। ਅੱਛਾ ਜੀ।
ਤੇ ਉਸ ਵੇਲੇ ਤਾਂ ਮੈਂ ਜਦੋਂ ਆਇਆ, ਆਪਾਂ ਤਾਂ ਆਏ ਇੱਥੇ ਸਵਾ ਕੁ ਅੱਠ ਵਜੇ ਆਏ ਸੀਗੇ।
ਅੱਛਾ ਜੀ।
ਆ ਕੇ ਦੇਖਿਆ ਅੰਦਰ ਮੰਦਿਰ ਦੀਆਂ, ਹੁਣ ਤਾਂ ਚਲੋ ਪੁਲਿਸ ਆਈ ਸੀਗੀ, ਉਹਨਾਂ ਨੇ ਸਮਾਨ ਸਮੂਨ ਚੁਕਾ ਦਿੱਤਾ, ਉਹਨਾਂ ਨੇ ਵੀਡੀਓ ਬਣਾ ਲਈ ਸੀਗੀ।
ਜੀ। ਜੀ।
ਫੋਟੋਆਂ ਅੰਦਰਲੀਆਂ ਖਿਲਾਰੀਆਂ ਹੋਈਆਂ, ਸ਼ਨੀ ਮਹਾਰਾਜ ਦੇ ਤੋੜ ਭੰਨ ਕੀਤੀ ਹੋਈ ਸੀ ਮਾੜੀ ਜੀ।
ਅੱਛਾ ਜੀ।
ਇੱਧਰ ਦੇਖਿਓ ਜੀ, ਆਹ ਧੂਣਾ ਸੀਗਾ ਚੱਲਦਾ, ਉਹ ਚਿਮਟੇ ਵਗੈਰਾ ਸਾਰੇ ਉਹਨਾਂ ਨੇ ਥੱਲੇ ਸਿੱਟ ਦਿੱਤੇ ਸੀਗੇ।
ਜੀ ਜੀ ਜੀ।
ਆਹ ਭੋਲੇਨਾਥ ਜੀ ਦਾ ਉਹ ਹੁਣ ਰੱਖਿਆ ਸਮਾਨ ਸਾਰਾ, ਉਹ ਹਥੌੜੀ ਤੇ ਇੱਕ ਛੈਣੀ ਰੱਖੀ ਹੋਈ ਸੀਗੀ।
ਅੱਛਾ ਜੀ।
ਆ ਭੈਰੋ ਬਾਬਾ ਜੀ ਦੇ ਕੱਪੜੇ ਥੱਲੇ ਰੱਖ ਦਿੱਤੇ, ਹਨੂੰਮਾਨ ਜੀ ਦੀ ਥੱਲੇ ਰੱਖ ਦਿੱਤੇ। ਸਿਰਫ ਇਹਨੂੰ ਲੋਕ ਲੱਗਾ ਸੀ, ਇਹਨਾਂ ਕੋਈ ਛੇੜਖਾਨੀ ਨਹੀਂ ਹੋਈ। ਬਾਕੀ ਸਾਰੇ ਉਹ ਝਾੜੂ ਵਗੈਰਾ ਥੱਲੇ ਖਿਲਰੇ ਹੋਏ ਪਏ ਸੀਗੇ।
ਜੀ।
ਮਤਲਬ ਜਿਹਨੇ ਵੀ ਕੀਤਾ, ਆਪਾਂ ਤਾਂ ਇਹ ਕਹਿੰਦੇ ਆ ਧਾਰਮਿਕ ਜਗ੍ਹਾ, ਇਹਦੇ ਨਾਲ ਕੋਈ ਛੇੜਖਾਨੀ ਕਰੂਗਾ ਉਹ ਭੁਗਤੂਗਾ।
ਹੂੰ।
ਜਿਹਨੇ ਕੀਤਾ ਉਹਦੀ ਆਪਾਂ ਬਣਦੀ ਕਾਨੂੰਨ ਕਾਨੂੰਨੀ ਕਾਰਵਾਈ ਜ਼ਰੂਰ ਕਰਾਂਗੇ। ਹੁਣ ਆਪਾਂ ਪੰਚ- ਉਹਨੂੰ ਪੰਚਾਇਤ ਨੂੰ ਵੀ ਦੱਸ ਦਿੱਤਾ ਤੇ ਆਪਾਂ ਆਹ ਪੁਲਿਸ ਵਾਲਿਆਂ ਨੂੰ ਵੀ ਦੱਸ ਦਿੱਤਾ ਹੈ।
ਠੀਕ ਹੈ। ਠੀਕ ਹੈ ਜੀ, ਤੇ ਇਹ ਜਿਹੜਾ ਹੈਗਾ ਕਿ ਅ, ਇਸ ਸਥਾਨ ਦਾ ਕੀ ਨਾਮ ਹੈ ਤੇ ਕਿੰਨਾ ਕੁ ਪ੍ਰਾਚੀਨ ਹੈ ਜੀ ਇਹ?
ਮੇਰੀ ਤਾਂ ਉਮਰ ਜੀ ਬੱਤੀ ਸਾਲ ਹੋ ਗਈ ਆ, ਬੱਤੀ ਸਾਲ ਤੋਂ ਪਹਿਲਾਂ ਦਾ ਹੀ ਹੈ ਇਹ।
ਅੱਛਾ ਜੀ। ਜੀ।
ਹਰ ਸਾਲ ਬਸੰਤ ਦਾ ਮੇਲਾ ਇੱਥੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ।
ਤੇ ਪ੍ਰਾਚੀਨ ਜਗ੍ਹਾ ਹੈਗੀ?
ਪ੍ਰਾਚੀਨ ਜਗ੍ਹਾ ਪੁਰਾਣੀ ਹੈ ਜੀ। ਇਹਦਾ ਡੇਰੇ ਦਾ ਨਾਮ ਹੈਗਾ ਸਾਈਂ ਸਰਵੰਗ ਸਾਹਿਬ ਜੀ।
ਅੱਛਾ ਜੀ।
ਹਾਂਜੀ।
ਤੇ ਅ, ਪੁਲਿਸ ਅ, ਆ ਗਈ ਸੀ ਮੌਕੇ ਤੇ?
ਪੁਲਿਸ ਹਾਂਜੀ ਆ ਗਈ ਸੀਗੀ ਜੀ, ਪੁਲਿਸ ਆਈ ਕੋਈ ਸਾਢੇ ਕੁ ਸੱਤ ਅੱਠ ਵਜੇ ਦੇ ਕਰੀਬ।
ਅੱਛਾ ਜੀ। ਤੇ ਪਿੰਡ ਵਾਲਿਆਂ ਨੂੰ ਕਦੋਂ ਕੁ ਪਤਾ ਲੱਗਾ ਜੀ ਇਸ ਬਾਰੇ ਜੀ?
ਹਾਂਜੀ। ਪਿੰਡ ਵਾਲਿਆਂ ਨੂੰ ਇਹ ਸਵੇਰੇ ਭਾਜੀ ਹੁਣੀ ਕਹਿੰਦੇ ਅਸੀਂ ਆਏ ਸੀਗੇ ਤੇ ਸਵੇਰੇ ਸੱਤ ਅੱਠ ਜਣੇ ਸੀਗੇ, ਉਸ ਤੋਂ ਬਾਅਦ ਪੰਜ ਆਏ ਆ ਤੇ ਹੁਣ ਪਿੰਡ ਵਾਲੇ ਜਿਹਨੂੰ ਜਿਹਨੂੰ ਪਤਾ ਲੱਗਦਾ ਉਹ ਆਈ ਜਾਂਦੇ ਆ।
ਅੱਛਾ ਜੀ।
ਮੁੰਡੇ ਸਾਰੇ ਆਪਣੇ ਨਾਲ ਖੜੇ, ਮਹੱਲੇ ਦੇ ਪਿੰਡ ਦੇ ਖੜੇ ਆ, ਆਏ ਆ ਕੁਝ ਬੰਦੇ, ਸੌ ਡੇਢ ਸੌ ਬੰਦਾ ਸੀ, ਚੱਲ ਗਏ ਵਾਪਸ ਦੇਖ ਦੂਖ ਕੇ।
ਜੀ। ਸਰਪੰਚ ਸਾਹਿਬ ਆ ਗਏ ਸੀ ਮੌਕੇ ਤੇ?
ਸਰਪੰਚ ਸਾਹਿਬ ਨਹੀਂ ਅਜੇ ਆਏ ਜੀ।
ਠੀਕ ਹੈ ਜੀ। ਉੱਦਾਂ ਇਤਲਾਹ ਕਰਤੀ ਸੀ ਉਹਨਾਂ ਨੂੰ?
ਉਹਨਾਂ ਉਹਨਾਂ
ਉਹਨਾਂ ਨੇ ਫੋਨ ਨਹੀਂ ਚੱਕਿਆ ਜੀ। ਅਸੀਂ ਲੰਬੜਦਾਰ ਨੂੰ, ਪਿੰਡ ਦੇ ਨੂੰ ਫੋਨ ਕੀਤਾ ਸੀ,
ਆਏ ਸੀਗੇ?
ਨਹੀਂ, ਸਰਪੰਚ ਸਾਹਿਬ ਤਾਂ ਨਹੀਂ ਆਏ, ਲੰਬੜਦਾਰ ਜੀ ਨੂੰ ਇਹਨਾਂ ਨੇ ਫੋਨ ਕੀਤਾ, ਪੰਚ ਆਏ ਸੀਗੇ ਇੱਥੇ, ਚਾਰ ਪੰਜ ਸੀਗੇ।
ਫੂਲ ਚੰਦ ਜੀ ਨੂੰ। ਪੰਚ ਆਏ ਸੀ ਸਰਪੰਚ, ਉਹ ਕਹਿੰਦੇ ਫੂ-
ਅੱਛਾ ਜੀ।
ਹਾਂਜੀ।
ਪੁਲਿਸ ਪ੍ਰਸ਼ਾਸਨ, ਪੁਲਿਸ ਅ, ਵਿਭਾਗ ਵੱਲੋਂ ਅਫਸਰ ਆਏ ਸੀ ਅ, ਕੀ ਅਸ਼ਵਾਸ?
ਲੰਬੜਦਾਰ ਉਹ ਨਹੀਂ ਕਹਿੰਦੇ ਕਿ ਸਾਡਾ ਫੋਨ ਨਹੀਂ ਚੱਕਿਆ ਉਹਨਾਂ ਨੇ।
ਐਸ ਐਚ ਓ ਸਾਹਿਬ ਆਏ ਸੀਗੇ, ਉਹਨਾਂ ਨੇ ਕਹਿੰਦੇ ਸੀਗੇ ਕਿ ਬਾਰਾਂ ਕੁ ਵਜੇ ਦਾ ਕੋਈ ਟਾਈਮ ਦਿੱਤਾ ਕਿ ਆਪਾਂ ਆਵਾਂਗੇ ਤੇ ਜੋ ਵੀ ਰਿਪੋਰਟ ਵਗੈਰਾ ਲਿਖਾਣੀ ਆ ਤੁਸੀਂ ਲਿਖਾ ਦਿਓ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਮਤਲਬ ਹਾਲੇ ਰਿਪੋਰਟ ਲਿਖੀ ਨਹੀਂ ਹੈਗੀ?
ਉਹ ਉਹ ਮੌਕਾ ਮੌਕਾ ਚੈੱਕ ਕਰਕੇ ਚੱਲ ਗਏ ਜੀ।
ਯਾਰ ਸਾਰਾ ਚੈੱਕ ਕਰਕੇ ਜੇ ਮੌਕਾ ਦੇ ਕੇ ਸਭ ਕੁਝ
ਚੱਲ ਗਿਆ। ਉੱਦਾਂ ਜਿਹੜਾ ਤੁਸੀਂ ਦੱਸਦੇ ਵੀ ਤਸਵੀਰਾਂ ਸੀਗੀਆਂ, ਅ, ਛੇੜਖਾਨੀ ਕੀਤੀ ਗਈ ਸੀ, ਬੇਅਦਬੀ ਕੀਤੀ ਗਈ ਸੀ, ਅ, ਉਹ ਉਹਨਾਂ ਨੇ ਹਟਵਾ ਦਿੱਤੀਆਂ ਪੁਲਿਸ ਨੇ?
ਹਾਂਜੀ, ਪੁਲਿਸ ਪੁਲਿਸ ਨੇ ਹਟਵਾਈਆਂ ਜੀ। ਉਹ ਕਹਿੰਦੇ ਸੀ ਉਹਨਾਂ ਨੇ ਵੀਡੀਓ ਬਣਾ ਕੇ ਲੈ ਗਏ ਸੀਗੇ,
ਵੀਡੀਓ ਬਣਾ ਕੇ ਲੈ ਗਏ।
ਅੱਛਾ ਜੀ।
ਵੀਡੀਓ ਸਾਡੇ ਕੋਲ ਵੀ ਹੈਗੀਆਂ ਬਣੀਆਂ ਆ, ਜਿੱਦਾਂ ਸਵੇਰੇ ਖਲਾਰਾ ਪਿਆ ਹੋਇਆ ਸੀਗਾ ਤੇ ਲਾਈਵ ਚਲਾਇਆ ਹੋਇਆ ਸੀ, ਉਹਦੇ ਲਿੰਕ ਵਗੈਰਾ ਇਹਨਾਂ ਦੇ ਕੋਲ ਹੈਗੇ ਭਾਜੀ ਉਹਨਾਂ ਦੇ ਕੋਲ, ਜੇ ਚਾਹੀਦੇ ਹੋਏ ਉਹ ਦੇ ਦਾਂਗੇ ਅਸੀਂ।
ਸਵੇਰੇ ਲਾਈਵ ਚਲਾਇਆ ਸੀ ਜੀ ਅਸੀਂ।
ਕਾਰਵਾਈ ਦਾ ਭਰੋਸਾ ਦੇ ਗਏ ਨੇ?
ਕਾਰਵਾਈ ਕਹਿੰਦੇ ਆਪਾਂ ਬਾਰਾਂ ਕੁ ਵਜੇ ਆਵਾਂਗੇ, ਉਹਨਾਂ ਦੇ ਕੋਈ ਸ਼ਾਇਦ ਮੀਟਿੰਗ ਵਗੈਰਾ ਜੋ ਵੀ ਹੈਗੇ ਆ।
ਗਵਰਨਰ ਸਾਹਿਬ ਨੇ ਆਉਣਾ ਸੀ ਇਸ ਅਕੋਰਡਿੰਗ।
ਹਾਂਜੀ। ਤੇ ਉਹਦੇ ਉਸ ਤੋਂ ਬਾਅਦ ਬਾਰਾਂ ਸਾਢੇ ਬਾਰਾਂ ਵਜੇ ਤੱਕ ਦੇ ਗਏ ਆ, ਸਾਰੇ ਇਕੱਠੇ ਹੋ ਜਾਣਗੇ ਮੁੰਡੇ ਵੀ, ਆਪਾਂ ਵੀ ਸਾਰੇ ਇਕੱਠੇ ਹੋ ਜਾਵਾਂਗੇ ਤੇ ਫਿਰ ਜਿੱਦਾਂ ਵੀ ਬਣਦੀ ਕਾਰਵਾਈ ਜਿੱਦਾਂ ਵੀ ਹੈਗੀ ਆ। ਪਰ ਇਹ ਜਿਹੜਾ ਮਸਲਾ ਭਾਈ ਜ਼ਿਆਦਾ ਗੰਭੀਰ ਹੈ, ਕਿਉਂਕਿ ਪਿੰਡ ਦਾ ਮਸਲਾ ਨਹੀਂ ਹੈਗਾ, ਇਹ ਧਾਰਮਿਕ ਜਗ੍ਹਾ ਦਾ ਮਸਲਾ ਆ, ਠੀਕ ਆ। ਅਤੇ ਹਰੇਕ ਜਾਤੀ ਧਰਮ ਦੇ ਬੰਦੇ ਨੇ ਆਉਣਾ ਆ, ਮਤਲਬ ਇੱਦਾਂ ਕਿਸੇ ਦਾ ਪਰਸਨਲ ਮੈਟਰ ਨਹੀਂ ਹੈਗਾ ਇੱਥੇ, ਠੀਕ ਹੈ ਨਾ
ਜੇ ਜੇ ਕਾਰਵਾਈ ਨਹੀਂ ਹੁੰਦੀ ਅ, ਫਿਰ ਕੀ ਅਗਲੀ ਰਣਨੀਤੀ ਤਿਆਰ ਕੀਤੀ ਜਾਊਗੀ?
ਭਾਜੀ। ਕਾਰਵਾਈ ਤਾਂ ਜ਼ਰੂਰੀ ਬਣਦੀ, ਜੇ ਨਹੀਂ ਕਰੋਗੇ ਤਾਂ ਫਿਰ ਸਾਨੂੰ ਸਟੈਪ ਲੈਣਾ ਹੀ ਪੈਣਾ, ਕਰਾਂਗੇ ਕੁਛ ਨਾ ਕੁਛ। ਫਿਰ ਪੁਲਿਸ ਨਹੀਂ ਲਊਗੀ ਪੁਲਿਸ ਲੈ ਲਵਾਂਗੇ, ਪੰਚਾਇਤ ਨਹੀਂ ਕਰੂਗੀ ਪੰਚਾਇਤ ਲਵਾਂਗੇ, ਸਟੈਪ ਤਾਂ ਲਵਾਂਗੇ ਜ਼ਰੂਰ ਕੋਈ ਨਾ ਕੋਈ ਅਸੀਂ ਭਾਜੀ। ਇਹ ਥੋੜ੍ਹਾ ਨਾ ਕਿ ਮਤਲਬ ਮਤਲਬ ਗਲਤ ਕੰਮ ਹੋਈ ਜਾਵੇ ਮੰਦਿਰਾਂ ਦੇ ਵਿੱਚ।
ਅ, ਜੀ ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਵਿਰੋਤਮ ਸਿੰਘ ਹੈ ਜੀ। ਮੈਂ ਵਿਰੋਤਮ ਸਿੰਘ, ਮੈਂ ਬਜਵਾੜੇ ਦਾ ਹੀ ਰਹਿਣ ਵਾਲਾ ਹਾਂ।
ਕੀ ਨਾਮ ਹੈ ਭਾਜੀ? ਇਹ ਕਿੱਥੇ ਦੇ ਰਹਿਣ ਵਾਲੇ ਜੀ? ਅੱਛਾ ਜੀ। ਇਹ ਅੱਜ ਕੀ ਘਟਨਾ ਹੋਈ, ਕਿਹੜਾ ਸਥਾਨ ਹੈ
ਇਹ ਘਟਨਾ ਆਪਣੇ ਡੇਰਾ ਸਾਈਂ ਸਰਵੰਗ ਸਾਹਿਬ ਬੜਾ ਕਾਫੀ ਪ੍ਰ- ਪ੍ਰਾਚੀਨ ਡੇਰਾ ਹੈ ਇਹ।
ਜੀ?
ਇਹ ਤੇ ਇੱਥੇ ਜੋ ਵੀ ਅੱਜ ਹੋਇਆ ਹੈਗਾ ਆ ਜੀ, ਜੇ ਜੋ ਵੀ ਦੇਖਿਆ ਜਾਵੇ ਗਤੀਵਿਧੀਆਂ ਹੋ ਰਹੀਆਂ ਇੱਥੇ ਇਸ ਟਾਈਮ, ਆਪਣਾ ਡੇਰਾ ਕੋਈ ਵੀ ਉਹ ਨਹੀਂ ਹੈਗਾ, ਮਹਿਫੂਜ਼ ਨਹੀਂ ਹੈਗਾ ਆ।
ਜੀ। ਹੂੰ ਬੇਅਦਬੀ ਹੋਈ ਹੈ?
ਇੱਥੇ ਆਪਣੇ ਨਾਲ ਦੇ ਲੜਕੇ ਆ ਜਿਹੜੇ ਨੌਜਵਾਨ ਪੀੜ੍ਹੀ ਆ, ਇੱਥੇ ਆ ਕੇ ਇੱਕ ਚੰਗਾ ਕੰਮ ਕਰ ਰਹੀ ਹੈ, ਸੇਵਾ ਕਰ ਰਹੀ ਹੈ, ਤੇ ਉਹ ਵੀ ਹੁਣ ਅੱਜ ਦੀ ਡੇਟ 'ਚ ਸੇਵਾ ਕਰਨ ਤੋਂ ਡਰਦੀ ਹੈ, ਕਿਉਂਕਿ ਇਹ ਕੁਝ ਬੰਦੇ ਇਹਨਾਂ ਕਰਕੇ, ਸ਼ੰਭੂ ਰਿੰਦੇ ਤੇ ਨੰਦੂ ਕਰਕੇ, ਇਹਨਾਂ ਦੀਆਂ ਪਰੇਸ਼ਾਨੀਆਂ ਤੋਂ ਤੰਗ ਆ ਕੇ ਸਾਡੇ ਘਰਾਂ ਤੱਕ ਮਤਲਬ ਪਹੁੰਚ ਰਹੇ ਨੇ ਕਿ ਮਤਲਬ ਧਮਕੀਆਂ ਦੇ ਰਹੇ ਨੇ।
ਹੂੰ
ਇਸ ਤੋਂ ਅਸੀਂ ਮਹਿਫੂਜ਼ ਮਹਿਫੂਜ਼ ਨਹੀਂ ਆ ਤੇ ਸਾਡੇ ਇਹੀ ਤੁਹਾਡੇ ਨਾਲ ਇੱਕ ਬੇਨਤੀ ਹੈ ਕਿ ਸਾਨੂੰ ਇਹਨਾਂ ਚੀਜ਼ਾਂ ਤੋਂ ਮਹਿਫੂਜ਼ ਕੀਤਾ ਜਾਵੇ ਤੇ ਸਾਡੇ ਪਿੰਡ ਦੇ ਡੇਰੇ ਨੂੰ ਇਹਨਾਂ ਲੋਕਾਂ ਤੋਂ ਬਚਾਇਆ ਜਾਵੇ।
ਯਾਨੀ ਇਸ ਸਥਾਨ ਤੇ ਅ, ਨਤਮਸਤਕ ਹੋਣ ਦੇ ਆਉਣ ਲਈ ਵੀ ਅ, ਘਬਰਾਹਟ ਹੈਗੀ ਪਿੰਡ ਵਾਸੀਆਂ ਨੂੰ।
ਘਬਰਾਹਟ ਹੈ ਜੀ, ਸਾਨੂੰ ਸਾਨੂੰ ਘਬਰਾਹਟ ਹੋ ਰਹੀ ਹੈ ਜੀ, ਕਿਉਂਕਿ ਕੁਛ ਕੁਛ ਦਿਨਾਂ ਤੋਂ ਇਹਨਾਂ ਦੀਆਂ ਗੱਲਾਂ ਸੁਣ ਕੇ ਸਾਨੂੰ ਹੁਣ ਘਬਰਾਹਟ ਹੋ ਰਹੀ। ਪਹਿਲਾਂ ਸਾਨੂੰ ਕੋਈ ਘਬਰਾਹਟ ਨਹੀਂ ਸੀਗੀ ਤੇ ਹੁਣ ਸਾਨੂੰ ਇੰਨੀ ਕੁ ਘਬਰਾਹਟ ਹੋ ਚੁੱਕੀ ਹੈ ਕਿ ਅਸੀਂ ਇੱਥੇ ਆਉਣ ਤੋਂ ਪਹਿਲਾਂ ਵੀ ਸੋਚੀਦਾ ਹੈ ਕਿ ਅਸੀਂ ਜਾਈਏ ਜਾਂ ਨਾ ਜਾਈਏ, ਕਿਉਂਕਿ ਸਾਨੂੰ ਨਹੀਂ ਪਤਾ ਕਿ ਇਹਨਾਂ ਨੇ ਕਦੋਂ ਸਾਡੇ ਤੇ ਅਟੈਕ ਕਰਵਾ ਦੇਣੇ ਹੈਗੇ ਆ।
ਹੂੰ ਹੂੰ ਕੌਣ ਹੈਗੇ ਆ ਜਾਂ ਕੀ ਸਾਰਾ ਮਾਮਲਾ?
ਇਹ ਆਪਣੇ ਸ਼ੰਭੂ ਆ ਜੀ, ਬਸੀ ਪੁਰਾਣੀ ਤੋਂ ਜੀ, ਡੇਰੇ ਪਹਿਲਾਂ ਆਉਂਦੇ ਹੁੰਦੇ ਸੀ, ਹੁਣ ਤੋਂ ਤੇ ਆਪਣੇ ਕੀ ਕਹਿੰਦੇ ਆ ਹੋਰ ਨੰਦੂ ਵਾਲੀ ਆ ਜੀ ਇੱਥੇ, ਨਹੀਂ ਨੰਦੂ ਵਾਲੀ ਆਪਣੇ ਵਿਜੇਵਾੜੇ ਦੇ ਸੀਗੇ, ਪਹਿਲੇ ਇੱਥੇ ਰਹਿੰਦੇ ਸੀਗੇ ਤੇ ਹੁਣ ਇੱਥੇ ਬੈਂਕ ਕਲੋਨੀ ਰਹਿੰਦੇ ਹੈਗੇ ਆ।
ਹੂੰ ਹੂੰ ਠੀਕ ਹੈ।
ਤੇ ਇਹਨਾਂ ਨੂੰ ਸਾਨੂੰ ਮਹਿਫੂਜ਼ ਨਹੀਂ ਹੈ। ਬਾਕੀ ਕੁਝ ਪਿੰਡ ਦੇ ਆਪਣੇ ਲੋਕ ਆ, ਸਾਨੂੰ ਪਤਾ ਨਹੀਂ ਹੈ ਹੁਣ ਕੌਣ ਆ, ਕਿੱਦਾਂ ਹੈ ਜੀ।
ਹੂੰ
ਤੇ ਇਹ ਲੋਕ ਮਤਲਬ ਸਾਨੂੰ ਮਤਲਬ ਥੋੜ੍ਹਾ ਜਿਹਾ ਹਰਾਸ ਕਰ ਰਹੇ ਨੇ।
ਤੇ ਅ, ਤੁਹਾਨੂੰ ਇਹ ਜਿਹੜੀ ਬੇਅਦਬੀ ਹੋਈ ਹੈ ਤੇ ਅ, ਕੀ ਕਹਿਣਾ ਚਾਹੋਗੇ ਪ੍ਰਸ਼ਾਸਨ?
ਅਸੀਂ ਬੇਅਦਬੀ ਨੂੰ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਹੈ ਨਾ।
ਹੂੰ
ਜੋ ਵੀ ਸਾਨੂੰ ਪਰੇਸ਼ਾਨ ਪਰੇਸ਼ਾਨੀ ਇਹਨਾਂ ਚੋਂ ਆ ਰਹੀਆਂ ਇਹਨਾਂ ਵੱਲੋਂ, ਤੇ ਸਾਨੂੰ ਉਹ ਪਰੇਸ਼ਾਨ ਪਰੇਸ਼ਾਨੀਆਂ ਤੋਂ ਦੂਰ ਕੀਤਾ ਜਾਵੇ, ਕਿਉਂਕਿ ਸਾਨੂੰ ਆਪਾਂ ਆਪ ਮਹਿਫੂਜ਼ ਨਹੀਂ ਕਰ ਰਹੇ ਇਸ ਜਗ੍ਹਾ ਤੋਂ ਆਪਾਂ ਨੂੰ, ਤੇ ਸਾਨੂੰ ਇਸ ਚੀਜ਼ ਤੋਂ ਜਲਦੀ ਤੋਂ ਜਲਦੀ ਉਹ ਕੀਤਾ ਜਾਵੇ।
ਹੂੰ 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 ਜਿਹੜੀ ਇਹ ਅ, ਬੇਅਦਬੀ ਹੋਈ ਹੈ ਇਹਦਾ ਕੋਈ ਅ, ਕੋਈ ਹੈ ਕੋਈ ਅ, ਤੁਹਾਨੂੰ ਕੋਈ ਸ਼ੱਕ ਜਾਂ ਪਿੰਡ ਵਾਲਿਆਂ ਨੂੰ ਕੋਈ ਲੱਗ ਕੋਈ
ਸ਼ੱਕ ਦਾ ਸਰ ਦੇਖੋ ਅੱਜ ਦੇ ਦਿਨ ਦਾ ਕੁਝ ਵੀ ਹੋ ਰਿਹਾ, ਰਿਸਪੌਂਸ ਹੋ ਰਿਹਾ, ਨਿਊਜ਼ ਲੱਗ ਰਹੀ ਆ, ਕੁਛ ਹੋ ਰਿਹਾ, ਇਹ ਲੋਕ ਮਤਲਬ ਇਹ ਜ਼ਿੰਮੇਵਾਰ ਨੇ, ਇਹ ਟਲੇ ਨਹੀਂ ਹੈ।
ਇਹ ਟਲੇ ਨਹੀਂ
ਇਹ ਮਤਲਬ ਇਹ ਚੀਜ਼ ਤੇ ਉਤਰ ਆਏ ਹੈਗੇ ਆ ਕਿ ਮਤਲਬ ਅਸੀਂ ਕਿਸੇ ਹੋਰ ਤਰੀਕੇ ਨਾਲ ਇਹਨਾਂ ਨੂੰ ਉਹ ਕਰੀਏ।
ਕੋਈ ਰਾਜਨੀਤਿਕ ਵੀ ਸਪੋਰਟ ਹੈਗੀ ਇਹਨਾਂ ਨੂੰ, ਕੋਈ ਦਬਾਅ ਜਾਂ ਕੋਈ ਇਸ ਤਰ੍ਹਾਂ?
ਹਾਂਜੀ
ਇਹ ਬੰਦਿਆਂ ਨੂੰ ਕੋਈ ਰਾਜਨੀਤਿਕ ਵੀ ਸਪੋਰਟ ਹੈ?
ਕਹਿੰਦੇ ਤੇ ਇਹੀ ਹੈ ਜੀ, ਇਹ ਲੋਕ ਦਾਅਵਾ ਕਰਦੇ ਆ,
ਹਾਂਜੀ, ਸਪੋਰਟ ਹੈਗੀ ਹੈ ਤਾਂਹੀਓ ਇਹ ਕੰਮ ਕਰ ਰਹੇ ਆ ਜੀ, ਇੱਦਾਂ ਤਾਂ ਕੋਈ ਕਰਦਾ ਨਹੀਂ ਹੈ ਨਾ ਜੀ।
ਹੂੰ
ਧਮਕੀਆਂ ਦਿੱਤੀਆਂ ਜਾ ਰਹੀਆਂ।
ਰਾਜਨੀਤਿਕ ਸਪੋਰਟ ਹੈਗੀ ਇਹਨਾਂ ਨੂੰ?
ਹੁਣ ਤੇ ਹਾਂਜੀ ਬਿਲਕੁਲ ਸਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਆ ਕਿ ਅਸੀਂ ਇੱਦਾਂ ਕਰ ਦੇਣਾ, ਉੱਦਾਂ ਕਰ ਦੇਣਾ। ਸਰ ਇਹ ਸਪੋਰਟ ਤੋਂ ਇਲਾਵਾ ਕੰਮ ਨਹੀਂ ਹੋ ਸਕਦੇ ਨਾ ਕਦੀ, ਇਹ ਸਪੋਰਟ ਹੈ ਤਾਂ ਤਾਂਹੀਓ ਕੰਮ ਹੋ ਰਿਹਾ ਹੈ, ਤੇ ਆਪਾਂ ਨੂੰ ਇਸ ਚੀਜ਼ ਤੋਂ ਇਨਸਾਫ ਕਰਾਇਆ ਜਾਵੇ ਜੀ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਰਜਿੰਦਰ ਰਾਣਾ, ਮੈਂ ਸ਼ਿਵ ਸੈਨਾ ਪ੍ਰਧਾਨ ਪੰਜਾਬ ਅ, ਹਿੰਦੁਸਤਾਨ ਦਾ, ਪੰਜਾਬ ਦਾ ਵਾਈਸ ਪ੍ਰਧਾਨ ਆ ਜੀ।
ਜੀ ਜੀ
ਅਤੇ ਸਰ ਆਪਣੇ ਮੈਨੂੰ ਕਰਮਜੀਤ ਐਜ ਜਿਹੜੇ ਮੈਂਬਰ ਆ, ਉਹਨਾਂ ਨੇ ਮੈਨੂੰ ਦੱਸ ਇਤਲਾਹ ਦਿੱਤੀ ਕਿ ਮਤਲਬ ਇੱਥੇ ਸਾਡੇ ਪਿੰਡ 'ਚ ਇੱਦਾਂ ਮਤਲਬ ਖਲਾਰਾ ਬਹੁਤ ਪਾ ਗਏ, ਮਤਲਬ ਮੰਦਰ ਦੀ ਬੇਅਦਬੀ ਕਰਕੇ ਗਏ ਆ ਕੁਛ ਬੰਦੇ।
ਹੂੰ ਹੂੰ
ਹੁਣ ਇਹ ਤਾਂ ਇਸ ਪਿੰਡ ਵਾਲਿਆਂ ਨੂੰ ਪਤਾ ਆ, ਜਿਹੜੇ ਵੀ ਬੰਦੇ ਹੈਗੇ ਇਹਨਾਂ ਨੇ ਤੁਹਾਨੂੰ ਦੱਸੇ ਦਿੱਤਾ ਹੈਗਾ, ਜਿਹੜੇ ਵੀ ਬੰਦੇ ਹੈਗੇ ਆ, ਆਪਾਂ ਇਹਨਾਂ 'ਤੇ ਸਖਤ ਸਖਤ ਕਾਰਵਾਈ ਕਰਾਉਣੀ ਆ।
ਹੂੰ
ਐਸ ਐਚ ਓ ਸਾਹਿਬ ਨੂੰ ਵੀ ਮੈਂ ਮੇਰੇ ਨਾਲ ਇਹਨਾਂ ਗੱਲ ਕਰਾਈ ਸੀਗੀ।
ਜੀ
ਐਸ ਐਚ ਓ ਸਾਹਿਬ ਕਹਿੰਦੇ ਅਸੀਂ ਜੋ ਦਿਹਾ ਕਰਕੇ ਉਹਦੀ ਅਸੀਂ ਆਪਾਂ ਤਹਿ ਦਿਲ 'ਤੇ ਜਾ ਕੇ ਅਸੀਂ ਇਹਦੀ ਕਾਰਵਾਈ ਕਰਾਂਗੇ, ਪਰ ਫਿਰ ਵੀ ਗੱਲਾਂ ਵਿੱਚੇ ਰਹਿ ਜਾਂਦੀਆਂ ਆ।
ਹੂੰ ਜੀ
ਇਹ ਜਿਹੜੇ ਮਤਲਬ ਵਿੱਚੇ ਛੱਡ ਜਾਂਦੇ ਆ। ਹੁਣ ਮੁੱਦਾ ਚੱਕਿਆ ਮਾ ਬਾਅਦ 'ਚ ਨਹੀਂ ਫੇਰ ਠੰਡਾ ਪਾ ਕੇ ਇਹਨਾਂ ਨੇ ਇੱਦਾਂ ਕਰ ਦੇਣਾ।
ਹੂੰ
ਇਹ 'ਤੇ ਇੱਕ ਵਾਰੀ ਕਾਰਵਾਈ ਪੱਕੀ ਤਰ੍ਹਾਂ ਹੋਣੀ ਚਾਹੀਦੀ ਆ ਕਿ ਜੇ ਇਹ ਨਹੀਂ ਕਾਰਵਾਈ ਹੁੰਦੀ, ਅਸੀਂ ਪਿੰਡ ਵਾਲਿਆਂ ਨਾਲ ਖੜ੍ਹੇ ਹੋ ਕੇ ਸਖਤ ਸਖਤੀ ਨਾਲ ਕੰਮ ਕਰਾਵਾਂਗੇ।
ਹੂੰ ਹੂੰ
ਅੱਗੇ ਤੋਂ ਜਿਹੜੀ ਇਹ ਸਾਡੇ ਮੰਦਰ ਦੀ ਬੇਅਦਬੀ ਨਾ ਹੋਵੇ।
ਹੂੰ
ਤੇ ਦੇਖੋ, ਸਾਡੇ ਹਿੰਦੂ ਧਰਮ ਨੂੰ ਸਾਨੂੰ ਠੇਸ ਪਹੁੰਚਦੀ ਆ।
ਹੂੰ
ਇਹ ਜਿਹੜੇ ਬਾਰ-ਬਾਰ ਇੱਦਾਂ ਦੇ ਕੰਮ ਹੁੰਦੇ, ਇੱਦਾਂ ਦੇ ਕੰਮ ਨਹੀਂ ਹੋਣੇ ਚਾਹੀਦੇ।
ਹੂੰ
ਦੇਖੋ, ਇਹਨਾਂ ਲੋਕਾਂ ਨੂੰ ਦਇਆ ਭਾਵ ਨਹੀਂ ਹੈਗਾ ਕਿ ਮਤਲਬ ਭਗਵਾਨ ਤੋਂ ਕਿ ਮਤਲਬ ਸਾਡੇ ਨਾਲ ਅੱਜ ਅਸੀਂ ਕਰਦੇ ਹਾਂ, ਕੱਲ੍ਹ ਨੂੰ ਕੀ ਇਹਨਾਂ ਦਾ ਨਸ਼ਰ ਹੋਊਗਾ।
ਹੂੰ
ਮੈਂ ਇਹ ਬਹੁਤ ਨਹੀਂ ਗੱਲ ਕਹਿੰਦਾ, ਬਾਕੀ ਸਾਰੇ ਪਿੰਡ ਵਾਲੇ ਤੁਹਾਨੂੰ ਗੱਲ ਦੱਸ ਦਿੱਤੀ ਆ ਕਿ ਜੇ ਅਸੀਂ ਪਿੰਡ ਵਾਲਿਆਂ ਨੂੰ ਜਾਂ ਮੰਦਰ ਨਾਲ ਧੱਕਾ ਹੁੰਦਾ ਆ ਤੇ ਆਪਾਂ ਇਹਨੂੰ ਜ਼ੋਰ ਸ਼ੋਰ ਕੇ ਨਾਲ ਖੜ੍ਹੇ ਆ। ਪਰਚਾ ਉਹਨਾਂ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਹੜੇ ਬੰਦੇ ਤੁਹਾਨੂੰ ਦੱਸਦੇ ਪਏ ਆ ਉਹਨਾਂ 'ਤੇ ਕਾਰਵਾਈ ਹੋਵੇ, ਪਰਚਾ ਕੱਟਿਆ ਜਾਵੇ।
ਹੂੰ ਹੂੰ
ਨਹੀਂ ਕੱਟੂਗੇ ਤਾਂ ਅਸੀਂ ਅਗਲੀ ਕਾਰਵਾਈ ਕਰਾਂਗੇ।
ਇੱਕ ਇੱਥੋਂ ਲ- ਲਾਗੇ ਹੀ ਸਰਪੰਚ ਸਾਹਿਬ ਦਾ ਘਰ ਹੈਗਾ ਤੇ ਸਰਪੰਚ ਸਾਹਿਬ ਹਾਲੇ ਤੱਕ ਪਹੁੰਚੇ ਨਹੀਂ ਹੈਗੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ? ਪਿੰਡ ਦੇ ਮੋਹਤਬਾਰ ਨੇ ਫਿਰ ਵੀ।
ਦੇਖੋ ਜੀ, ਸਰਪੰਚ ਸਾਹਿਬ ਨੂੰ ਪਹੁੰਚਣਾ ਚਾਹੀਦਾ। ਇਹ ਹੋ ਸਕਦਾ ਕਿ ਸਰਪੰਚ ਵੀ ਉਹਨਾਂ ਨਾਲ ਰਲਿਆ ਹੋਊਗਾ।
ਹੂੰ ਹੂੰ
ਕਿ ਹੈ ਹੀ ਇਹੀ ਹੈ ਜੀ।
ਜੇ ਨਹੀਂ ਸਰਪੰਚ ਰਲਿਆ ਹੁੰਦਾ ਤਾਂ ਫਿਰ ਉਹਨੂੰ ਮਤਲਬ ਆ ਜਾਂਦਾ।
ਹੂੰ ਹੂੰ।
ਜੇ ਸਰਪੰਚ ਵੀ ਵਿੱਚ ਰਲਿਆ ਆ ਇਹ।